ਸੰਤ ਹਰਚੰਦ ਸਿੰਘ ਲੌਂਗੋਵਾਲ ਸਾਹਿਬ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ, ਉਹਨਾਂ ਦੀ 20 ਤਰੀਕ ਦੀ ਬਰਸੀ ਹੈ, 20 ਅਗਸਤ ਦੀ। ਉਹਦੇ ਸੰਬੰਧ ਦੇ ਵਿੱਚ ਇਹ ਮੀਟਿੰਗ ਬੁਲਾਈ ਹੈ ਤੇ ਸਾਰੇ ਬੰਦੇ ਚਾਹੁੰਦੇ ਨੇ ਕਿ ਉਹਨਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਸੀ। ਮੇਰਾ ਖਿਆਲ ਹੈ ਵੀ ਰੀਜਨਲ ਪਾਰਟੀ ਦਾ ਇੱਕੋ ਪ੍ਰਧਾਨ ਸੀ ਜਿਹੜਾ ਪ੍ਰਾਈਮ ਮਿਨਿਸਟਰ ਨਾਲ ਜਾ ਕੇ ਮੀਟਿੰਗ ਕਰਕੇ ਆਏ ਤੇ ਉਹਨਾਂ ਨੇ ਬਹੁਤ ਕੁਝ, ਜੇ ਉਹ ਕਿਤੇ ਲਾਗੂ ਹੋ ਜਾਂਦਾ ਤਾਂ ਚੰਡੀਗੜ੍ਹ ਦਾ ਰੌਲਾ ਵੀ ਨਹੀਂ ਸੀ ਰਹਿਣਾ, ਪਾਣੀ ਦਾ ਰੌਲਾ ਵੀ ਨਹੀਂ ਸੀ ਰਹਿਣਾ। ਉਹਦੇ ਸੰਬੰਧ ਦੇ ਵਿੱਚ ਇਹ ਮੀਟਿੰਗ ਬੁਲਾਈ ਹੈ। ਅੱਜ ਤੁਸੀਂ ਦੇਖ ਹੀ ਰਹੇ ਹੋ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਥੋੜ੍ਹਾ ਜਿਹਾ ਆਪਸ ਵਿੱਚ ਉਹ ਪਿਆ ਹੈ। ਸਾਰੇ ਬੰਦੇ ਚਾਹੁੰਦੇ ਨੇ ਕਿ ਜਿੰਨੀਆਂ ਸਾਤੋਂ ਕੋਈ ਗਲਤੀਆਂ ਹੋਈਆਂ ਨੇ, ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਵੀ ਆਏ ਹਾਂ ਤੇ ਉੱਥੇ ਅਸੀਂ ਲਿਖ ਕੇ ਵੀ ਦੇ ਕੇ ਆਏ ਹਾਂ ਕਿ ਜੀ ਆਹ ਆਹ ਗਲਤੀਆਂ ਸਾਤੋਂ ਹੋਈਆਂ ਨੇ। ਅਸੀਂ ਉਸ ਟਾਈਮ ਦੇ ਵਿੱਚ ਚੁੱਪ ਰਹੇ, ਨਹੀਂ ਬੋਲੇ, ਬੋਲਣਾ ਚਾਹੀਦਾ ਸੀ। ਉਸ ਗੱਲ ਦੀ ਅਸੀਂ ਖਿਮਾ ਜਾਚਨਾ ਮੰਗਣ ਦੇ ਵੀ ਲਈ ਆਏ। ਅਸੀਂ ਵਿਦਇਨ ਪਾਰਟੀ ਕਹਿੰਦੇ ਵੀ ਰਹੇ ਹਾਂ, ਇਹ ਨਹੀਂ ਗੱਲ ਕਿ ਨਹੀਂ। ਤਕਰੀਬਨ 7-8 ਸਾਲ ਅਸੀਂ ਲਗਾਤਾਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਕਹਿੰਦੇ ਰਹੇ ਕਿ ਆਪਾਂ ਚਾਹੇ ਮਾਫੀ ਦੀ ਗੱਲ ਹੈ, ਚਾਹੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਚੋਰੀ ਦੀ ਗੱਲ ਹੈ, ਚਾਹੇ ਅੰਗ ਪਾੜਨ ਦੀ ਗੱਲ ਹੈ ਜਾਂ ਗੋਲੀ ਚੱਲਣ ਦੀ ਗੱਲ ਹੈ, ਬਹੁਤ ਵੱਡੀਆਂ ਵੱਡੀਆਂ ਗਲਤੀਆਂ, ਬਲੰਡਰ ਗਲਤੀਆਂ ਹੋਈਆਂ ਨੇ ਕਿ ਆਪਣੇ ਕੋਲ ਇੱਕੋ ਪਾਰਟੀ ਹੈ ਜਿਹਦੇ ਕੋਲ ਰਾਹ ਹੈਗਾ ਨਿਕਲਣ ਨੂੰ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਾਂ ਮਾਫੀ ਮੰਗ ਲਈਏ ਤੇ ਉਹਦੇ ਨਾਲ ਆਪਣੀ ਸਾਰੀ ਗੱਲ ਠੀਕ ਹੋ ਜਾਂਦੀ। ਪਰ ਉਹ ਉਹਨਾਂ ਦੀ ਇੱਕੋ ਗੱਲ ਸੀ ਵੀ ਆਪਾਂ ਗਲਤੀ ਕੀਤੀ ਕੋਈ ਨਹੀਂ ਗੀ, ਆਪਾਂ ਜਾ ਕੇ ਫਲਾਣੇ ਥਾਂ ਮਾਫੀ ਮੰਗ ਲਈ। ਅਸੀਂ ਜਾ ਕੇ ਸਾਰਾ ਸ਼੍ਰੋਮਣੀ ਅਕਾਲੀ ਦਲ ਗਿਆ ਸੀਗਾ, ਬਾਬਾ ਗੁਰਬਖਸ਼ ਸਿੰਘ ਦੇ ਗੁਰਦੁਆਰਾ ਸਾਹਿਬ ਭੋਗ ਵੀ ਪਾਇਆ, ਉੱਥੇ ਮਾਫੀ ਮੰਗੀ, ਬਾਦਲ ਸਾਹਿਬ ਦੀ ਬਰਸੀ ਦੇ ਉੱਤੇ ਵੀ ਮਾਫੀ ਮੰਗੀ, ਪਰ ਜੋ ਸਿਧਾਂਤ ਹੈ, ਜੋ ਸਿਧਾਂਤ ਹੈ, ਉਸ ਤੇ ਨਹੀਂ ਆਏ। ਜਦੋਂ ਅਸੀਂ ਦੇਖਿਆ ਕਿ ਬਿਲਕੁਲ ਹੀ ਲੋਕ ਇਸ ਗੱਲ ਨੂੰ ਮੰਨਦੇ ਨੇ ਕਿ ਅਸੀਂ ਗਲਤੀ ਕੀਤੀ ਹੈ, ਅਸੀਂ ਇਸ ਗੱਲ ਨੂੰ ਮੰਨਦੇ ਨਹੀਂ ਹਾਂ। ਚਾਰ ਕੇ ਇਲੈਕਸ਼ਨਾਂ ਤਾਂ ਵੈਸੇ ਪੰਜ ਛੇ ਹੋ ਲਈਆਂ, ਜੇ 17 ਵਾਲੀ ਇਲੈਕਸ਼ਨ ਦੀ ਗੱਲ ਕਰ ਲਈਏ, ਫਿਰ 19 ਵਾਲੀ ਇਲੈਕਸ਼ਨ ਦੀ ਗੱਲ ਕਰ ਲਈਏ, ਫਿਰ 22 ਦੀ ਇਲੈਕਸ਼ਨ ਦੀ ਗੱਲ ਕਰ ਲਈਏ, ਆਹ ਥੋੜ੍ਹੀ ਬਾਈ ਇਲੈਕਸ਼ਨ ਹੋਈ ਹੈ ਸੰਗਰੂਰ ਵਾਲੀ, ਤੇ ਆਹ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਹੈ, ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ, ਪਾਰਟੀ ਜ਼ਮਾਨਤ ਜ਼ਬਤ ਹੋ ਗਈ। ਜ਼ਮਾਨਤ ਜ਼ਬਤ ਪਹਿਲਾਂ ਵੀ ਹੋਈ ਸੀ ਇੱਕ ਵਾਰੀ 89 ਦੇ ਵਿੱਚ, ਜਦੋਂ ਸਿਮਰਨਜੀਤ ਸਿੰਘ ਮਾਨ ਨੇ ਇਲੈਕਸ਼ਨ ਲੜੀ, ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ ਸੀ, ਪਰ ਉਦੋਂ ਪੰਥ ਦੀ ਵੋਟ ਪੰਥ ਨੂੰ ਚਲੀ ਗਈ ਸੀ। ਜਿਵੇਂ ਹੁਣ ਅੰਮ੍ਰਿਤਪਾਲ ਨੂੰ ਵੋਟਾਂ ਪਈਆਂ ਨੇ, ਖਾਲਸਾ ਜੀ ਨੂੰ ਵੋਟਾਂ ਪਈਆਂ ਨੇ, ਉਦੋਂ ਪੰਥ ਦੀ ਵੋਟ ਪੰਥ ਨੂੰ ਗਈ ਸੀ। ਪਰ ਐਤਕੀ ਪੰਥ ਦੀ ਵੋਟ ਪੰਥ ਨੂੰ ਨਹੀਂ ਗਈ ਹੈ। ਐਤਕੀ ਇਹ ਕਾਂਗਰਸ ਵੀ ਵਗ ਗਈ, ਇਹ ਬੀਜੇਪੀ 'ਚ ਵੀ ਵਗ ਗਈ, ਇਹ ਆਪ 'ਚ ਵੀ ਵਗ ਗਈ। ਸੋ ਇਹ ਬਹੁਤ ਮਤਲਬ ਡੂੰਘਾਈ ਨਾਲ ਸੋਚਣ ਵਾਲੀ ਗੱਲ ਹੈ। ਤੇ ਅਸੀਂ ਕੋਈ ਰਾਹ ਫਿਰ ਦੇਖਿਆ ਕਿ ਵੀ ਹੁਣ ਇਹ ਤੋਂ ਬਿਨਾਂ ਰਾਹ ਕੋਈ ਨਹੀਂ, ਵੀ ਜਾ ਕੇ ਜੇ ਪ੍ਰਧਾਨ ਸਾਹਿਬ ਨਹੀਂ ਜਾਂਦੇ ਹਨ ਤਾਂ ਫਿਰ ਆਪਾਂ ਆਪ ਚਲੇ ਜਾਈਏ। ਕਿਸੇ ਟਾਈਮ ਦੇ ਵਿੱਚ ਗੱਲ ਹੁੰਦੀ ਸੀ, ਆਹ ਰਾਜ ਦੀ ਗੱਲ ਤਾਂ ਆਪਾਂ ਹੁਣ ਕਰਨ ਲੱਗੇ ਹਾਂ, ਆਹ ਜਿਹੜੇ ਪੁਰਾਣੇ ਬਜ਼ੁਰਗ ਨੇ ਇਹਨਾਂ ਦਾ ਜੇਲ੍ਹਾਂ ਹੀ ਦੇਖੀਆਂ ਨੇ, ਮੋਰਚੇ ਲਾਏ ਨੇ, ਪਰ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬੋਲਦਾ ਸੀ ਉੱਥੇ ਦਿੱਲੀ ਹਿੱਲ ਜਾਂਦੀ ਸੀ।
ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬੋਲਦਾ ਸੀ, ਉੱਥੇ ਦਿੱਲੀ ਹੱਲ ਜਾਂਦੀ ਸੀ। ਅੱਜ ਕੋਈ ਗੱਲ ਸੁਣਨ ਨੂੰ ਵੀ ਤਿਆਰ ਹੈ ਨਹੀਂ, ਤੇ ਇਹਦਾ ਮਤਲਬ ਕਿਤੇ ਨਾ ਕਿਤੇ ਖੜੌਤ ਆਈ ਆ, ਅਕਾਲੀ ਦਲ ਪਿੱਛੇ ਚਲਿਆ ਗਿਆ। ਸੋ ਉਹ ਮਨ ਬਣਾ ਕੇ ਅਸੀਂ ਮਨ ਬਣਾਇਆ ਕਿ ਆਪਾਂ ਸ਼੍ਰੀ ਅਕਾਲ ਤਖਤ ਜਾ ਕੇ ਤੇ ਸੰਤਾਂ ਦੀ ਬਰਸੀ, ਜਿਨ੍ਹਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਪੰਜਾਬ ਦੇ ਲਈ, ਪੰਜਾਬੀਆਂ ਦੇ ਲਈ। ਅੱਜ ਜੇ ਦੇਖੀਏ ਨਾ, ਪੰਜਾਬੀ ਕੋਈ ਇਕੱਲੇ ਪੰਜਾਬ 'ਚ ਹੀ ਨਹੀਂ, ਸਾਰੀ ਦੁਨੀਆ ਦੇ ਵਿੱਚ ਹੀ ਵੱਸਦੇ ਨੇ ਅਤੇ ਸਾਰਿਆਂ ਦੇ ਲਈ ਉਹ।
ਸਰ, ਇੱਕ ਇਹ ਹੈ ਵੀ ਉੱਧਰੋਂ ਤੁਸੀਂ ਅਕਾਲ ਤਖਤ 'ਤੇ ਮਾਫੀ ਮੰਗੀ, ਇੱਕ ਮੀਟਿੰਗ ਕੀਤੀ, ਮੀਟਿੰਗ ਤੋਂ ਬਾਅਦ ਤੁਹਾਡੇ ਮੇਨ ਆਗੂਆਂ ਨੂੰ ਸ਼੍ਰੋਮਣੀ ਅਕਾਲੀ ਦਲ ਚੋਂ ਕੱਢਤਾ, ਅਗਲਾ ਕੀ ਸਟੈਪ ਹੈ?
ਦੇਖੋ, ਉਹ ਸਾਨੂੰ ਪਹਿਲਾਂ ਪਤਾ ਸੀਗਾ, ਇਹ ਕੋਈ ਨਵੀਂ ਗੱਲ ਨਹੀਂ ਹੈ। ਸਾਨੂੰ ਪਤਾ ਸੀ ਕਿ ਸੁਖਬੀਰ ਸਿੰਘ ਬਾਦਲ ਜੋ ਉਹਨਾਂ ਦੀ ਸੁਭਾਅ ਹੈ, ਮੈਂ ਉਹਨਾਂ ਨੂੰ ਦੋ ਤਿੰਨ ਵਾਰ ਗੱਲ ਕੀਤੀ ਸੀ ਪਹਿਲਾਂ ਕਿ ਵੀ ਜਿੱਥੇ ਆਪਾਂ ਕੈਂਡੀਡੇਟ ਅਨਾਉਂਸ ਕਰਦੇ ਹਾਂ, ਆਪਾਂ ਘੱਟੋ ਘੱਟ ਤੂੰ ਜਿਹੜੇ ਮਰਜ਼ੀ ਕੈਂਡੀਡੇਟ ਅਨਾਉਂਸ ਕਰਦੇ, ਕੋਈ ਫਰਕ ਨਹੀਂ ਹੈ, ਤੇਰਾ ਮਨ ਬਣਿਆ ਹੋਇਆ, ਪਰ ਤੂੰ ਦੋ ਬੰਦੇ ਆਪਣੇ ਨਾਲ ਬਿਠਾ ਲੈ, ਬਿਠਾ ਕੇ ਉਦੋਂ ਅਨਾਉਂਸ ਕਰਦੇ। ਉਹ ਕਹਿੰਦਾ ਮੇਰੇ ਤੋਂ ਰਹਿ ਹੀ ਨਹੀਂ ਹੁੰਦਾ, ਮੈਂ ਜਿੱਥੇ ਜਾਂਦਾ ਮੈਂ ਉੱਥੇ ਅਨਾਉਂਸ ਕਰ ਦਿੰਦਾ, ਮੈਂ ਰਹਿ ਹੀ ਨਹੀਂ ਸਕਦਾ। ਸੋ ਸੁਭਾਅ ਦੀ ਗੱਲ ਬਣ ਜਾਂਦੀ ਹੈ। ਆਹ ਵੀ ਸੁਭਾਅ ਸੀ ਕਿ ਵੀ ਸਾਡੇ ਕਹੇ 'ਤੇ ਉਹ ਨਹੀਂ ਮੰਨੇ, 7-8 ਸਾਲ ਲਗਾਤਾਰ ਵਿਦਇਨ ਪਾਰਟੀ ਕਹਿੰਦੇ ਰਹੇ, ਨਹੀਂ ਮੰਨੇ ਉਹ। ਹੁਣ ਉਹ ਸ਼੍ਰੀ ਅਕਾਲ ਤਖਤ 'ਤੇ ਜਾ ਕੇ ਆਏ ਨੇ, ਜਦੋਂ ਉਹਨਾਂ ਨੇ ਬੁਲਾਇਆ ਜਾ ਕੇ ਆਏ।
ਨਹੀਂ, ਕੋਈ ਐਸਾ ਸਿਸਟਮ ਹੈ ਨਹੀਂ ਸੀ ਵਿੱਚ ਦੀ ਕੋਈ ਗੱਲਬਾਤ ਦਾ ਤਰੀਕਾ ਨਿਕਲ ਜਾਂਦਾ ਜਾਂ ਕੋਈ ਐਸਾ ਲੱਗਦਾ ਹੁੰਦਾ ਵੀ ਜੇ ਮੰਨ ਲਓ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੋਈ ਗੱਲ ਮੰਨਦਾ ਨਹੀਂ, ਉਹਨੂੰ ਉਤਾਰਨ ਦਾ ਕੋਈ ਬੇਵਸ਼ਾਹੀ ਦਾ ਮਤਾ ਪੈ ਜਾਂਦਾ, ਕੁਛ ਐਸਾ ਹੈ ਨਹੀਂ ਅਕਾਲੀ ਦਲ 'ਚ?
ਦੇਖੋ, ਹੁਣ ਤਾਂ ਜਿਹੜੀ ਗੇਮ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ 'ਤੇ ਹੈ। ਜੋ ਕਹਿ ਦੇਣਗੇ ਅਸੀਂ ਉਸੇ ਗੱਲ 'ਤੇ ਫੁੱਲ ਚੜ੍ਹਾ ਦਾਂਗੇ। ਸਾਡੇ ਲਈ ਤਾਂ ਹੁਕਮ ਆ ਉਹਨਾਂ ਦਾ, ਉੱਥੋਂ ਕੋਈ ਕਿੰਤੂ ਪਰੰਤੂ ਕੋਈ ਬੰਦਾ ਵੀ ਨਹੀਂ ਕਰ ਸਕਦਾ, ਇਕੱਲੇ ਅਸੀਂ ਨਹੀਂ ਕਰ ਸਕਦੇ। ਦੁਨੀਆ ਦੇ ਜਿੱਥੇ ਵੀ ਸਿੱਖ ਵੱਸਦਾ ਹੈ ਉੱਥੇ ਸ਼੍ਰੀ ਅਕਾਲ ਤਖਤ ਦਾ ਹੁਕਮ ਚੱਲਦਾ।
ਜੇਕਰ ਹੁਕਮ ਹੁੰਦਾ ਤਾਂ ਮੁੜ ਤੋਂ ਅਕਾਲੀ ਦਲ ਦੇ ਝੰਡੇ ਹੇਠ ਆਉਣ ਦੀ ਸੰਭਾਵਨਾ ਹੈਗੀ ਹੈ?
ਮਾਂ ਜੋ ਸਾਨੂੰ ਤਾਂ ਉਹ ਕਹਿ ਦੇਣਗੇ ਕਿ ਘਰੇ ਬੈਠਣਾ ਹੈ, ਸੁਖਬੀਰ ਬਾਦਲ ਨਾਲ ਜਾਣਾ ਹੈ, ਕਿਤੇ ਵੀ ਜਾਣਾ ਹੈ, ਜੋ ਉਹਨਾਂ ਦਾ ਹੁਕਮ ਹੋਊ ਇਨ ਬਿਨ ਲਾਗੂ ਹੋਊਗਾ।
ਸਾਰੇ ਵੀ ਅਕਾਲੀ ਦਲ ਝੰਡੇ ਥੱਲੇ ਆ।
ਅਸੀਂ ਉਹ ਤੋਂ ਕਿੰਤੂ ਪਰੰਤੂ ਕਰ ਹੀ ਨਹੀਂ ਸਕਦੇ, ਕੋਈ ਵੀ ਸਿੱਖ ਨਹੀਂ ਕਰ ਸਕਦਾ।
ਉਹਨਾਂ ਦਾ ਫੈਸਲਾ ਕਿੰਨੇ ਦਿਨਾਂ ਬਾਅਦ ਆਉਣ ਦੀ ਸੰਭਾਵਨਾ ਹੈ?
ਦੇਖੋ, ਇਹ ਤਾਂ ਹੁਣ
ਕਿਉਂਕਿ ਇੱਕ ਹਫ਼ਤਾ ਤਕਰੀਬਨ ਸੁਖਬੀਰ ਸਿੰਘ ਬਾਦਲ ਨੂੰ ਗਿਆ ਨੂੰ ਹੋ ਗਿਆ ਉੱਥੇ, ਤੇ ਤੁਸੀਂ ਉਸ ਤੋਂ ਪਹਿਲਾਂ ਜਾ ਕੇ ਆਏ ਹੋ, ਕਿੰਨਾ ਟਾਈਮ ਜਥੇਦਾਰ ਜੀ, ਕਿੰਨਾ ਕੁ ਟਾਈਮ ਲੈਂਦੇ ਨੇ?
ਦੇਖੋ, ਇਹ ਟਾਈਮ ਕਹਿਣਾ, ਫੈਸਲਾ ਕਹਿਣਾ, ਉਹ 'ਤੇ ਕੋਈ ਕਿੰਤੂ ਪਰੰਤੂ ਕਰਨਾ, ਇਹ ਹੋ ਨਹੀਂ ਸਕਦਾ। ਨਾ ਅਸੀਂ ਟਾਈਮ ਪੁੱਛ ਸਕਦੇ ਹਾਂ, ਨਾ ਅਸੀਂ ਕਿੰਤੂ ਪਰੰਤੂ ਕਰ ਸਕਦੇ ਹਾਂ।
ਇੱਕ ਜਿਹੜੀ ਮੂਵਮੈਂਟ
ਤੇ ਰੱਖੜਾ ਸਾਹਿਬ ਇਹ ਵੀ ਕਹਿੰਦੇ ਰਹੇ ਨੇ ਵੀ ਸਮਾਣਾ ਦੇ ਵਿੱਚ ਤੁਸੀਂ ਜਦੋਂ ਐਨ.ਕੇ. ਸ਼ਰਮਾ ਜੀ ਐਮਪੀ ਦੀ ਚੋਣ ਲੜ ਰਹੇ ਸੀ, ਤੁਸੀਂ ਇੱਕ ਵੀ ਵਾਰ ਜਾ ਕੇ ਸਮਾਣੇ ਹਲਕੇ ਦੇ ਵਿੱਚ ਉਹਨਾਂ ਲਈ ਇੱਕ ਵੀ ਵੋਟ ਬਾਰੇ ਜਾਂ ਲੋਕਾਂ ਨੂੰ ਨਹੀਂ ਪ੍ਰੇਰਿਆ, ਨਾ ਹੀ ਗਏ ਹੋ ਵੀ ਸਿੱਧੀ ਤੌਰ ਤੇ ਗਈ ਤਾਂ ਕਹਿੰਦੇ ਮਦਦ ਤੁਸੀਂ ਦੂਜੇ ਲੋਟ ਕਰ ਰਹੇ ਸੀ ਵੀ ਨਹੀਂ ਕੀਤੀ ਗਈ, ਉਹਨਾਂ ਬਾਰੇ ਕੀ ਦੇਖਦੇ ਹੋ?
ਪ੍ਰਚਾਰ ਕੀਤਾ।
ਦੇਖੋ, ਜਿੰਨਾ ਚਿਰ ਇਲੈਕਸ਼ਨ ਰਹੀ ਓਨਾ ਚਿਰ ਸ਼ਰਮਾ ਜੀ ਕਹਿੰਦੇ ਸੀ ਵੀ ਰੱਖੜਾ ਸਾਹਿਬ ਪੰਜ ਕੰਸਟੀਚੁਐਂਸੀ ਸਾਹਮਣੇ ਨੇ, ਚਾਰ ਮੇਰੇ ਕੋਲ ਨੇ, ਪੰਜ ਰੱਖੜਾ ਸਾਹਿਬ ਕੋਲ ਨੇ। ਔਰ ਉਹਨਾਂ ਦੀ ਆਪਣੀ ਇਹ ਸੀ ਕਿ ਤੁਸੀਂ ਉਹਦੀ ਵੀਡੀਓ ਕੱਢ ਕੇ ਦੇਖੋ ਕਿ ਵੀ ਘੱਟੋ ਘੱਟ 70,000 ਵੋਟ 'ਤੇ ਅਸੀਂ ਡੇਰਾ ਬੱਸੀ ਜਿੱਤ ਕੇ ਆਵਾਂਗੇ। ਉੱਥੇ ਅਸੀਂ 34,000 ਵੋਟ 'ਤੇ ਹਾਰ ਗਏ।
ਮੇਰੀ ਜਿਹੜੇ ਇਲੈਕਸ਼ਨ ਸਮਾਣੇ ਦੀ ਗੱਲ ਕਰ ਲਈਏ ਤਾਂ ਤਕਰੀਬਨ ਸਾਰੇ ਪਟਿਆਲੇ 'ਚ ਵੱਧ ਵੋਟ ਪਈ ਆ, ਪਰਸੈਂਟੇਜ ਦੇ ਹਿਸਾਬ ਨਾਲ ਕੱਢ ਕੇ ਦੇਖ ਲਓ ਅੱਜ।
ਜਥੇਦਾਰ ਜੀ, ਜਿਹੜੀ ਇੱਕ ਗੱਲ ਪਿੱਛੇ ਹੁਣ ਆ ਰਹੀ ਸੀਗੀ ਵੀ ਅਸੀਂ ਜਲਦੀ ਡੈਲੀਗੇਟਸ ਦਾ ਇਜਲਾਸ ਬੁਲਾ ਕੇ ਨਵਾਂ ਪ੍ਰਧਾਨ ਚੁਣਿਆ ਜਾਊਗਾ, ਉਹਦੇ ਸੰਬੰਧੀ ਕੀ ਪ੍ਰਕਿਰਿਆ ਰਹੂਗੀ ਜਾਂ ਉਹ ਮਤਲਬ ਜਥੇਦਾਰ ਅਕਾਲ ਤਖਤ ਸਾਹਿਬ ਦਾ ਬਿਆਨ ਉਸ ਤੋਂ ਆਉਣ ਤੋਂ ਬਾਅਦ ਹੋਊਗਾ ਉਹ?
ਉਹ ਤੋਂ ਬਾਅਦ ਹੀ ਮੇਰਾ ਖਿਆਲ ਹੋਊ। ਬਾਕੀ ਤਾਂ ਢੀਂਡਸਾ ਸਾਹਿਬ ਨੂੰ ਜ਼ਿਆਦਾ ਪਤਾ ਇਸ ਗੱਲ ਦੇ, ਕਿਉਂਕਿ ਢੀਂਡਸਾ ਸਾਹਿਬ ਸਾਡੇ ਸਰਪ੍ਰਸਤ ਨੇ, ਪ੍ਰਧਾਨ ਵੀ ਨੇ ਇਹਦੇ, ਅਤੇ ਉਹ ਉਹਨਾਂ ਨੇ ਫੈਸਲਾ ਲੈਣਾ। ਜਦੋਂ ਵੀ ਫੈਸਲਾ ਲੈ ਲੈਣਗੇ, ਅਸੀਂ 100% ਨਾਲ ਆ ਉਹਨਾਂ ਦੇ।
ਢੀਂਡਸਾ ਸਾਹਿਬ ਸਰਪ੍ਰਸਤ ਚੁਣੇ ਗਏ ਸੀ ਜੀ ਹੁਣੇ, ਤੇ ਉਹਨਾਂ ਵੱਲੋਂ ਜਦ ਮਤਲਬ ਉਹਦੇ ਪਾਰਟੀ ਚੋਂ ਕੱਢੇ ਆਗੂਆਂ ਦੇ ਫੈਸਲੇ ਨੂੰ ਠੁਕਰਾਇਆ ਤਾਂ ਉਹਨਾਂ ਨੂੰ ਵੀ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਇਆ ਗਿਆ।
ਦੇਖੋ, ਇਹ ਗੱਲਾਂ ਤਾਂ ਸਾਨੂੰ ਪਹਿਲਾਂ ਪਤਾ, ਮੈਂ ਕਿਹਾ ਪਹਿਲਾਂ ਪਤਾ ਸੀ ਸਾਨੂੰ ਪਤਾ ਵੀ ਕੀ ਫੈਸਲੇ ਹੋਣੇ ਨੇ ਉੱਥੋਂ। ਜਿਹੜੇ ਉਹ ਬੋਲਦੇ ਨੇ ਉੱਥੇ, ਅੱਜ ਤੁਸੀਂ ਆਮ ਦੇਖਦੇ ਹੋ ਗਰੇਵਾਲ ਸਾਹਿਬ ਬੋਲਦੇ ਨੇ, ਭੁੰਦੜ ਸਾਹਿਬ ਬੋਲਦੇ ਨੇ, ਚੀਮਾ ਸਾਹਿਬ ਬੋਲਦੇ ਨੇ ਕਿ ਜੀ ਇਹ ਹਾਰੇ ਹੋਏ ਉਹ ਕਰਦੇ ਨੇ ਜੀ, ਜਿੱਤੇ ਹੋਏ ਨੂੰ ਉਹ ਕਰਦੇ ਨੇ। ਉਹਨਾਂ ਨੂੰ ਪੁੱਛੋ ਵੀ ਗਰੇਵਾਲ ਸਾਹਿਬ ਕਦੇ ਜਿੱਤੇ ਨੇ? 97 ਦੀ ਇਲੈਕਸ਼ਨ ਤੋਂ ਬਾਅਦ ਇੱਕ 97 ਦੀ ਇਲੈਕਸ਼ਨ ਜਿੱਤੇ ਸੀ ਉਹ। ਉਹ ਪਹਿਲੀ ਇਲੈਕਸ਼ਨ ਸੀ, ਪਾਰਟੀ ਦੀ ਇਲੈਕਸ਼ਨ ਸੀਗੀ। ਟੌਹੜਾ ਸਾਹਿਬ ਨੂੰ ਸਪੈਸ਼ਲੀ ਬੀਜੇਪੀ ਵਾਲਿਆਂ ਕੋਲ ਦਿੱਲੀ ਜਾਣਾ ਪਿਆ ਸੀ ਉਹਦੀ ਇਲੈਕਸ਼ਨ ਦੇ ਲਈ। ਉਹ ਤੋਂ ਬਾਅਦ ਦੇ ਵਿੱਚ ਕੋਈ ਇਲੈਕਸ਼ਨ ਜਿੱਤੇ ਨੇ ਉਹ? ਬਾਕੀ ਦੇਖ ਲਓ ਕਿਹੜੇ ਜਿੱਤੇ। ਉਹ ਇਹ ਦੱਸਦੇ ਵੀ ਅਸੀਂ ਆਹ ਇਲੈਕਸ਼ਨਾਂ ਜਿੱਤੇ ਹਾਂ, ਸਾਡੀ ਤਾਂ ਅਸੀਂ 1, 2, 4 ਇਲੈਕਸ਼ਨਾਂ ਜਿੱਤੇ ਹੋਵਾਂਗੇ। ਉਹ ਤਾਂ ਕੋਈ ਵੀ ਇਲੈਕਸ਼ਨ ਦੱਸਦੇ ਨਹੀਂ ਕੋਈ ਜਿੱਤੇ ਹੋਣਾ।
ਕਲੇਰ ਸਾਹਿਬ ਦੇ ਖੁਲਾਸਿਆਂ ਤੋਂ ਬਾਅਦ ਜਥੇਦਾਰ ਅਕਾਲ ਤਖਤ ਸਾਹਿਬ ਨਾਲ ਤੁਹਾਡਾ ਕੋਈ ਰਾਬਤਾ ਕਾਇਮ ਹੋਇਆ ਵੀ ਉਹਨਾਂ ਦੀ ਕੀ ਪ੍ਰਤੀਕਿਰਿਆ ਉਸ ਸੰਬੰਧ ਦੇ ਵਿੱਚ?
ਕੋਈ ਰਾਬਤਾ ਕਾਇਮ ਕਰ ਨਹੀਂ ਸਕਦਾ ਜਥੇਦਾਰ ਸਾਹਿਬ ਨਾਲ, ਉਹਨਾਂ ਦਾ ਤਾਂ ਹੁਕਮਨਾਮਾ ਆਉਣਾ ਹੈ। ਨਾ ਅਸੀਂ ਇਸ ਗੱਲ ਦੇ ਹੱਕ 'ਚ ਹਾਂ ਵੀ ਅਸੀਂ ਜਥੇਦਾਰ ਸਾਹਿਬ ਨੂੰ ਕਹੀਏ ਵੀ ਫਲਾਣੇ ਨੇ ਆਹ ਬਿਆਨ ਦਿੱਤਾ, ਫਲਾਣੇ ਨੇ ਆਹ ਬਿਆਨ ਦਿੱਤਾ। ਜਥੇਦਾਰ ਸਾਹਿਬ ਦੀ ਗੱਲ ਸ਼ਾਇਦ ਤਾਂ ਸਾਡੇ ਲਈ ਇਲਾਹੀ ਹੁਕਮ ਹੈ। ਅਸੀਂ ਤਾਂ ਰੱਬ ਮੰਨਦੇ ਹਾਂ, ਪਰਮਾਤਮਾ ਮੰਨਦੇ ਹਾਂ ਕਿ ਜੋ ਵੀ ਹੁਕਮਨਾਮਾ ਜਾਰੀ ਕਰ ਦੇਣਗੇ ਅਤੇ ਉਹ ਅਸੀਂ ਇਨ ਬਿਨ ਲਾਗੂ ਕਰਾਂਗੇ। ਉਹ ਤਾਂ ਸਾਡਾ ਆਪਣਾ
19 ਤਰੀਕ ਨੂੰ ਜਿਹੜਾ ਸਰਬਜੀਤ ਖਾਲਸਾ ਵੱਲੋਂ ਇਕੱਠ ਰੱਖਿਆ ਗਿਆ ਪੰਥਕ ਇਕੱਠ, ਉਹਦੇ ਵਿੱਚ ਸ਼ਮੂਲੀਅਤ ਕਰੋਗੇ?
ਦੇਖਾਂਗੇ। ਦੇਖੋ, ਪਾਰਟੀ ਨੇ ਫੈਸਲਾ ਕਰਨਾ, ਇਕੱਠੇ ਫੈਸਲਾ ਬੈਠ ਕੇ ਕਰਾਂਗੇ, ਸਾਰੀ ਸਲਾਹ ਕਰਕੇ।
ਤੇ ਸੰਤਾਂ ਦੀ ਬਰਸੀ ਤੇ ਸਟੇਜ ਤਾਂ ਫਿਰ ਵੱਖਰੀ ਲੱਗੂ ਬਾਗੀ ਅਕਾਲੀ ਦਲ ਦੇ।
ਦੋ ਪਹਿਲਾਂ ਵੀ ਦੋਏ ਲੱਗਦੀਆਂ ਨੇ, ਪਹਿਲਾਂ ਵੀ ਦੋਏ ਲੱਗਦੀਆਂ ਨੇ, ਵੀ ਦੋਏ।
ਜਿਹੜਾ ਉਹਨਾਂ ਵੱਲੋਂ ਨਵੇਂ ਅਕਾਲੀ ਦਲ ਦੇ ਗਠਨ ਦੀ ਆ ਰਹੀ ਹੈ ਜੀ, ਅੰਮ੍ਰਿਤਪਾਲ ਸਿੰਘ ਤੇ ਮਤਲਬ ਸਰਬਜੀਤ ਸਿੰਘ ਖਾਲਸਾ ਵੱਲੋਂ ਵੀ ਅਸੀਂ ਅਕਾਲੀ ਦਲ ਦੇ ਨਾਮ ਹੇਠ ਹੀ ਨਵਾਂ ਪਾਰਟੀ ਦਾ ਉਹ ਕਰਾਂਗੇ, ਗਠਨ ਕਰਾਂਗੇ ਤੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਲੜਾਂਗੇ, ਉਹਦੇ ਸੰਬੰਧ 'ਚ ਕੀ?
ਚਲੋ ਚੰਗੀ ਗੱਲ ਆ, ਉਹ ਤਾਂ ਵਧੀਆ ਗੱਲ ਹੈ। ਦੇਖੋ, ਉਹਨਾਂ ਹਰ ਬੰਦਾ ਆਪਣਾ ਆਪਣਾ ਫੈਸਲਾ ਹੈਗਾ। ਅਸੀਂ ਵੀ ਬੈਠ ਕੇ ਆਪਣਾ ਫੈਸਲਾ ਕਰਾਂਗੇ ਵੀ ਅਸੀਂ ਕੀ ਕਰਨਾ, ਅਸੀਂ ਨਾਲ ਜਾਣਾ, ਅੱਡ ਰਹਿਣਾ।
ਇੱਕ ਜਿਵੇਂ ਪਰਿਵਾਰਵਾਦ ਨੂੰ ਲੈ ਕੇ ਚੱਲਿਆ ਮਸਲਾ ਆਉਂਦਾ ਹੁੰਦਾ ਜੀ, ਤੇ ਸਰਬਜੀਤ ਸਿੰਘ ਖਾਲਸਾ ਜੀ ਦਾ ਵੀ ਬਿਆਨ ਆਇਆ, ਕਿਉਂਕਿ ਉਹ ਸੰਸਦ ਚੁਣੇ ਗਏ ਨੇ, ਵੀ ਮੈਂ ਆਪਦੀ ਪਤਨੀ ਨੂੰ ਸ਼੍ਰੋਮਣੀ ਕਮੇਟੀ ਦੀ ਚੋਣ ਲੜਾਵਾਂਗਾ।
ਇਹ ਤੇ ਮੈਂ ਤਾਂ ਕਿਹਾ ਵੀ ਉਹਨਾਂ ਦਾ ਆਪਣਾ ਫੈਸਲਾ ਹੈ, ਸਾਡਾ ਆਪਣਾ ਫੈਸਲਾ ਹੈ। ਅਸੀਂ ਫੈਸਲਾ ਕਰ ਲਿਆ ਵੀ ਇੱਕ ਪਰਿਵਾਰ ਚੋਂ ਇੱਕ ਨੇ ਇਲੈਕਸ਼ਨ ਲੜਨੀ ਹੈ, ਇੱਕ ਨੇ ਇੱਕ ਅਹੁਦਾ ਲੈਣਾ, ਇਹ ਅਸੀਂ ਫੈਸਲਾ ਕਰ ਲਿਆ ਪ੍ਰਿੰਸੀਪਲੀ।
ਧੰਨਵਾਦ।